ਹਾਂਜੀ ਦੋਸਤੋ, ਸਾਰੇ ਕਿਸਾਨ ਵੀਰਾਂ ਦਾ ਸਵਾਗਤ ਹੈ ਮੰਡੀਆਂ ਦੇ ਭਾਅ ਦੇ ਵਿੱਚ। ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ ਅਬੋਹਰ ਮੰਡੀ ਦੇ ਵਿੱਚ ਸਰੋਂ ਦੇ ਕੀ ਭਾਅ ਰਹੇ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਵੱਖ-ਵੱਖ ਮੰਡੀਆਂ ਦੇ ਭਾਅ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ ਤੇ ਅੱਜ ਆਪਾਂ ਸਿਰਫ ਅਬੋਹਰ ਮੰਡੀ ਦੇ ਵਿੱਚ ਸਰੋਂ ਦਾ ਕੀ ਭਾਅ ਰਿਹਾ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਤੇ ਬੇਨਤੀ ਇਹ ਹੈ ਕਿ ਜਿਹੜਾ ਵੀ ਵੀਰ ਇਹ ਵੀਡੀਓ ਵੇਖੇ, ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇ, ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਤੱਕ ਇਹ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਅਬੋਹਰ ਮੰਡੀ ਦੇ ਵਿੱਚ ਅੱਜ 22 ਮਈ 2024 ਦੀ ਗੱਲ ਕਰੀਏ ਤਾਂ ਜਿਹੜਾ ਸਰੋਂ ਦਾ ਭਾਅ ਉਹ ਕੱਲ੍ਹ ਨਾਲੋਂ ਥੋੜ੍ਹਾ ਜਿਹਾ ਘੱਟ ਰਿਹਾ, ਪਰ ਫਿਰ ਵੀ ਜਿਹੜਾ ਅੱਜ ਮੰਡੀ ਦੇ ਵਿੱਚ ਸਰੋਂ ਦਾ ਭਾਅ ਉਹ ਉੱਚੇ ਦੀ ਗੱਲ ਕਰੀਏ ਤਾਂ ਉੱਚਾ ਭਾਅ ਸਰੋਂ ਦਾ 5665 ਰੁਪਏ ਪ੍ਰਤੀ ਕੁਇੰਟਲ ਦਰਜ ਕੀਤਾ ਗਿਆ। ਐਵਰੇਜ ਭਾਅ ਜਿਹੜਾ ਉਹ 5405 ਰੁਪਏ ਅਤੇ ਘੱਟੋ ਘੱਟ ਜਿਹੜਾ ਭਾਅ ਉਹ 5331 ਰੁਪਏ ਪ੍ਰਤੀ ਕੁਇੰਟਲ ਅਬੋਹਰ ਮੰਡੀ ਦੇ ਵਿੱਚ ਅੱਜ 22 ਮਈ 2024 ਦਰਜ ਕੀਤਾ ਗਿਆ। ਅਰਾਈਵਲ ਦੀ ਗੱਲ ਕਰੀਏ ਤਾਂ ਸਰੋਂ ਦੀ ਅਰਾਈਵਲ ਹੈ ਜਿਹੜੀ ਉਹ 65 ਕੁਇੰਟਲ ਰਹੀ ਹੈ, ਜਿਹੜੀ ਕਿ ਕੱਲ੍ਹ ਕਰੀਬ 200 ਕੁਇੰਟਲ ਸੀ, ਉਹ ਅੱਜ ਘੱਟ ਕੇ 65 ਕੁਇੰਟਲ ਰਹੀ ਹੈ। ਅਤੇ ਭਾਅ ਜਿਹੜਾ ਪਿਛਲੇ ਸਾਲ ਦੇ ਮੁਕਾਬਲੇ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਭਾਅ ਕਾਫੀ ਘੱਟ ਸੀ, ਤਾਂ ਐਤਕੀ ਭਾਅ ਜਿਹੜਾ ਉਹ ਸਰੋਂ ਦਾ ਕਿਸਾਨਾਂ ਨੂੰ ਠੀਕ ਮਿਲ ਰਿਹਾ, ਕਿਉਂਕਿ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ 4000 ਤੋਂ 4500 ਰੁਪਏ, 4200 ਰੁਪਏ ਤੱਕ ਜਿਹੜੀ ਸਰੋਂ ਹੈ ਉਹ ਵਿਕਦੀ ਰਹੀ ਹੈ। ਅਤੇ ਹੁਣ ਸਰੋਂ ਦਾ ਭਾਅ ਜਿਹੜਾ ਉਹ 5690 ਰੁਪਏ ਕੱਲ੍ਹ ਵਿਕ ਗਿਆ ਅਤੇ ਅੱਜ 5665 ਰੁਪਏ ਉੱਚਾ ਭਾਅ ਜਿਹੜਾ ਮੰਡੀ ਦੇ ਵਿੱਚ ਸਰੋਂ ਦਾ ਉਹ ਰਿਹਾ। ਗੰਗਾ ਨਗਰ ਦੇ ਵਿੱਚ ਵੀ ਜਿਹੜਾ ਭਾਅ ਉਹ 5500, 5600 ਰੁਪਏ ਪ੍ਰਤੀ ਕੁਇੰਟਲ ਹੈ ਜਿਹੜਾ ਉਹ ਚੱਲ ਰਿਹਾ। ਤਾਂ ਆਮਦ ਹੈ ਜਿਹੜੀ ਸਰੋਂ ਦੀ ਉਹ ਲਗਾਤਾਰ ਜਾਰੀ ਹੈ। ਤਾਂ ਬੋਲੀ ਦੀ ਮੈਂ ਜਾਣਕਾਰੀ ਦੇ ਦਾਂ ਕਿਸਾਨ ਵੀਰਾਂ ਨੂੰ ਕਿ ਅਬੋਹਰ ਮੰਡੀ ਦੇ ਵਿੱਚ ਹਰ ਰੋਜ਼ ਗਰਮੀ ਦੇ ਮੌਸਮ ਕਾਰਨ 10:30 ਵਜੇ ਜਿਹੜੀ ਬੋਲੀ ਹੈ ਉਹ ਸ਼ੁਰੂ ਹੁੰਦੀ ਹੈ ਸਰੋਂ ਦੀ। ਤਾਂ ਜਿਹੜੇ ਵੀ ਵੀਰ ਸਰੋਂ ਲਿਆ ਕੇ ਅਬੋਹਰ ਮੰਡੀ ਦੇ ਵਿੱਚ ਵੇਚਣਾ ਚਾਹੁੰਦੇ ਆ, ਤਾਂ ਉਹਨਾਂ ਤੱਕ ਇਹ ਜਾਣਕਾਰੀ ਪਹੁੰਚਦੀ ਕਰਨ ਲਈ ਵੀਡੀਓ ਨੂੰ ਵੱਧ ਤੋਂ ਵੱਧ ਵੀਰੋ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਕਿਸਾਨ ਵੀਰਾਂ ਨੇ ਸਰੋਂ ਲੈ ਕੇ ਆਉਣੀ ਆ ਤਾਂ ਉਹ ਉਸ ਹਿਸਾਬ ਨਾਲ ਲਿਆ ਸਕਦੇ ਆ ਕਿ 10:30 ਵਜੇ ਮੰਡੀ 'ਚ ਮਾਰਕੀਟ ਕਮੇਟੀ ਵੱਲੋਂ ਜਿਹੜੀ ਖਰੀਦ ਹੈ ਕਰਵਾਈ ਜਾਂਦੀ ਹੈ, ਤਾਂ ਉਹ ਬੋਲੀ ਹੈ 10:30 ਵਜੇ ਹਰ ਰੋਜ਼ ਸ਼ੁਰੂ ਹੁੰਦੀ ਹੈ ਅਤੇ ਜਿੰਨੇ ਨਗ ਹੁੰਦੇ ਆ ਉਹ ਵਿਕ ਜਾਂਦੇ ਆ, ਤਾਂ ਓਨਾ ਚਿਰ ਜਿਹੜੀ ਬੋਲੀ ਆ ਉਹ ਚੱਲਦੀ ਰਹਿੰਦੀ ਹੈ। ਤਾਂ ਮੰਡੀ ਦੇ ਵਿੱਚ ਅੱਜ ਦੇ ਭਾਅ ਦੀ ਗੱਲ ਕਰੀਏ ਤਾਂ 5665 ਰੁਪਏ ਪ੍ਰਤੀ ਕੁਇੰਟਲ ਜਿਹੜਾ ਸਰੋਂ ਦਾ ਭਾਅ ਉਹ ਦਰਜ ਕੀਤਾ ਗਿਆ। ਤਾਂ ਐਵਰੇਜ ਭਾਅ ਜਿਹੜਾ ਉਹ 5405 ਰੁਪਏ ਪ੍ਰਤੀ ਕੁਇੰਟਲ ਰਿਹਾ ਅਤੇ ਮਾੜਾ ਭਾਅ ਜਿਹੜਾ ਉਹ 5331 ਰੁਪਏ ਪ੍ਰਤੀ ਕੁਇੰਟਲ ਅਬੋਹਰ ਮੰਡੀ ਦੇ ਵਿੱਚ ਸਰੋਂ ਦਾ ਭਾਅ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸਰੋਂ ਹੈ ਜਿਹੜੀ ਉਹ ਆਉਣੀ ਸ਼ੁਰੂ ਹੋ ਚੁੱਕੀ ਹੈ। ਕਾਫੀ ਜਿਹੜਾ ਸਰੋਂ ਦੇ ਆਮਦ ਹੈ ਉਹ ਲਗਾਤਾਰ ਜਾਰੀ ਹੈ। ਕੱਲ੍ਹ ਕਰੀਬ 200 ਕੁਇੰਟਲ ਸਰੋਂ ਦੀ ਆਮਦ ਹੋਈ ਸੀ।